ਪੰਜਾਬ ਦੇ ਅੰਦਰ ਮਿਊਨਿਸਪਲ ਚੋਣਾਂ ਦੇ ਜੋ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ, ਉਸ ਦੇ ਅੰਦਰ ਜੋ ਗੁੰਡਾਗਰਦੀ, ਸਰਕਾਰੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ, ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ। ਇਹ ਲੋਕਤੰਤਰ ਦਾ ਘਾਣ ਆ ਔਰ ਇਹ ਜਿਹੜੀ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ ਔਰ ਜਿਹੜੇ ਲੋਕ ਅ, ਕਾਨੂੰਨ ਨੂੰ ਬਚਾਉਣ ਦੀ ਗੱਲ ਕਰਦੇ ਆ, ਉਹੀ ਸਾਰਾ ਕੁਝ ਕਰ ਰਹੇ ਆ। ਪੰਜਾਬ 'ਚ ਆਮ ਆਦਮੀ ਪਾਰਟੀ ਦੇ ਗੁੰਡੇ ਔਰ ਪੁਲਿਸ ਤੋਂ, ਪ੍ਰਸ਼ਾਸਨ ਤੋਂ ਗੁੰਡਾਗਰਦੀ ਦਾ ਕੰਮ ਲਿਆ ਜਾ ਰਿਹਾ ਸਾਡੇ ਲੋਕਾਂ ਦੇ ਕੈਂਡੀਡੇਟਸ ਦੇ। ਪਟਿਆਲਾ ਦੇ ਅੰਦਰ ਮੈਂ ਸੀਗਾ, ਉੱਥੇ ਵੀ ਪੇਪਰ ਨਹੀਂ ਲਏ ਜਾ ਰਹੇ ਔਰ ਅੱਜ ਮਹਾਰਾਣੀ ਅ, ਪ੍ਰਨੀਤ ਕੌਰ ਜੀ ਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ। ਕੱਲ ਅਸੀਂ ਐਂਟਰ ਕਰ ਗਏ ਸੀ ਤਾਂ ਇਹਨਾਂ ਦੀ ਗੁੰਡਾਗਰਦੀ ਦਾ ਨੰਗਾ ਨਾਚ ਅਸੀਂ ਦੇਖਿਆ ਔਰ ਸਾਡੇ ਕੈਂਡੀਡੇਟਸ ਨੂੰ ਮਾਰ ਕੁਟਾਈ ਕੀਤੀ ਜਾ ਰਹੀ ਆ। ਅੱਜ ਨਿਖਲ, ਸਾਡਾ ਯੁਵਾ ਮੋਰਚਾ ਪ੍ਰਧਾਨ, ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ ਸੀ, ਉਹਦੀ ਅਹ, ਗੱਡੀ ਦਾ ਨੰਬਰ ਵੀ ਹੈ, ਗੱਡੀ ਕਾਰ ਸਮੇਤ ਹੀ ਉਹਨੂੰ ਕਿਡਨੈਪ ਕਰ ਲਿਆ। ਪੁਲਿਸ ਨੇ ਉਸ 'ਚ ਬਹੁਤ ਸਹਿਯੋਗ ਕੀਤਾ ਔਰ ਉਹਦੀ ਮਾਰ ਕੁਟਾਈ ਪੁਲਿਸ ਨੇ ਕੀਤੀ। ਇਸੇ ਤਰ੍ਹਾਂ ਘਨੌਰ ਦੇ ਅੰਦਰ ਕੱਲ ਸੀ, ਸਾਡਾ ਇੱਕ ਵਰਕਰ ਜਿਹੜਾ ਬਹੁਤ ਹੀ ਸ਼ਰੀਫ ਆ ਔਰ ਸਮਾਜ ਦੇ ਸਾਰੇ ਲੋਕ, ਈਵਨ ਕਾਂਗਰਸ ਦੇ ਅਹ, ਜਿਹੜੇ ਐਮਐਲਏ ਆ, ਉਹ ਉੱਥੋਂ ਦੇ ਐਕਸ ਐਮਐਲਏ ਮਦਨ ਲਾਲ ਜਲਾਲਪੁਰ ਜੀ ਔਰ ਲਾਛੜੂ ਜੀ ਐਸਜੀਪੀਸੀ ਮੈਂਬਰ, ਗੜ੍ਹੀ ਸਾਹਿਬ ਐਸਜੀਪੀਸੀ ਮੈਂਬਰ, ਸਾਰੇ ਉੱਥੇ ਪਹੁੰਚ ਰਹੇ ਸੀ ਤੇ ਧਰਨੇ 'ਚ ਬੈਠੇ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਸਾਰੇ ਇਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਲਾਮਬੰਦ ਹੋ ਰਹੇ ਆ, ਸਮਾਜ ਲਾਮਬੰਦ ਹੋ ਰਿਹਾ। ਔਰ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ, ਲੋਕਤੰਤਰ ਨੂੰ ਬਚਾਉਣ ਦੀ ਜ਼ਰੂਰਤ ਆ। ਹੁਣ ਤੇ ਸਿੱਧੀ ਗੁੰਡਾਗਰਦੀ ਤੇ ਉਤਰਿਆ ਹੈ। ਇਹਨਾਂ ਦੇ ਐਮਐਲਏ ਗੁੰਡਾਗਰਦੀ ਕਰ ਰਹੇ ਆ। ਹੁਣੇ ਫੇਰ ਮੈਂ ਘਨੌਰ ਹਾਂ ਤੇ ਸਾਡੇ ਵਰਕਰ ਤੇ ਘਨੌਰ 'ਚ ਵੀ ਹਮਲਾ ਕੀਤਾ ਗਿਆ ਜਦੋਂ ਨੋਮੀਨੇਸ਼ਨ ਫਾਈਲ ਕਰਨ ਗਿਆ ਔਰ ਬਾਕੀ ਲੋਕ ਇੱਕ ਜਗ੍ਹਾ ਬੈਠੇ ਨੇ ਔਰ ਪੁਲਿਸ ਵੀ ਪ੍ਰੋਟੈਕਸ਼ਨ ਦੇਣ ਦੀ ਗੱਲ ਨਹੀਂ ਕਰ ਰਹੀ ਔਰ ਉੱਥੇ ਉਹਨਾਂ ਦੀਆਂ ਲੱਤਾਂ ਤੋੜਨ ਤੇ ਮਾਰ ਕੁਟਾਈ ਦੀ ਗੱਲ ਆ। ਅਸੀਂ ਜਾਵਾਂਗੇ ਜ਼ਰੂਰ, ਜੋ ਹੋਏਗਾ ਉਹ ਫਿਰ ਦੇਖਾਂਗੇ।